ਪੁੱਤ ਗਿਆ ਵਿਦੇਸ਼ ਤਾਂ ਦੇਖੋ ਇਸ ਮਾਂ ਨੇ ਬੂਟਿਆਂ ਨਾਲ ਪਾਇਆ ਪਿਆਰ।
ਤੇ ਅਸੀਂ ਇਹੋ ਹੀ ਚਾਹੁੰਦੇ ਹਾਂ ਵੀ ਮਤਲਬ ਹਰ ਇੱਕ ਨੂੰ ਫਲ ਵਾਲੇ ਬੂਟੇ, ਦੂਜੇ ਬੂਟੇ, ਜਿੰਨੀ ਵੀ ਜਗ੍ਹਾ, ਸਾਡੇ ਕੋਲ ਜਗ੍ਹਾ ਥੋੜ੍ਹੀ, ਪਰ ਫਿਰ ਵੀ ਅਸੀਂ ਵੀ ਗਮਲਿਆਂ ਦੇ ਵਿੱਚ ਲਾਏ ਨੇ ਬੂਟੇ, ਲਾਉਣੇ ਚਾਹੀਦੇ ਵੱਧ ਤੋਂ ਵੱਧ।
ਘਰ 'ਚ ਹੀ ਵੱਖ-ਵੱਖ ਕਿਸਮਾਂ ਦੇ ਬੂਟੇ ਰੱਖ ਨਰਸਰੀ ਵਰਗਾ ਬਣਾਇਆ ਮਾਹੌਲ।
ਇਹ ਬਹੁਤ ਮਤਲਬ ਵਧੀਆ ਆਕਸੀਜਨ ਦਿੰਦੇ ਨੇ, ਹਰਿਆਲੀ ਆ, ਵਧੀਆ ਲੱਗਦੀ ਘਰ ਦੇ ਵਿੱਚ। ਜਦੋਂ ਉੱਠੀਦਾ ਸਵੇਰੇ ਹਰਿਆਲੀ ਵਧੀਆ ਲੱਗਦੀ, ਜਦੋਂ ਉੱਠੀਦਾ ਵਾ ਤੇ ਬਹੁਤ ਵਧੀਆ ਲੱਗਦੀ। ਸਾਰੇ ਇਹ ਤੇ ਕੋਈ ਗਿਣਤੀ ਨਹੀਂ ਕਿੰਨੇ ਪ੍ਰਕਾਰ ਦੇ, ਮੈਨੂੰ ਤਾਂ ਯਾਦ ਨਹੀਂ ਹੈਗਾ ਕਿੰਨੇ ਪ੍ਰਕਾਰ ਦੇ।
ਕਿੰਨੇ ਕੁ ਪ੍ਰਕਾਰ ਦੇ ਲਾਏ ਨੇ?
ਸਬਜ਼ੀਆਂ, ਫਲਾਂ ਆਦਿ ਦੇ ਛਿਲਕਿਆਂ ਤੋਂ ਤਿਆਰ ਕਰ ਪਾਈ ਜਾਂਦੀ ਹੈ ਖਾਦ। ਮਾਂ ਨੇ ਲੋਕਾਂ ਨੂੰ ਘਰ 'ਚ ਬੂਟੇ ਲਗਾਉਣ ਦੀ ਕੀਤੀ ਅਪੀਲ। ਇੱਕ ਪਾਸੇ ਜਿੱਥੇ ਧਰਤੀ ਦਾ ਤਾਪਮਾਨ ਵਧਣ ਕਰਕੇ ਸਰਕਾਰ ਅਤੇ ਵਿਭਾਗ ਵੱਲੋਂ ਲੋਕਾਂ ਦੀ ਵੱਧ ਤੋਂ ਵੱਧ ਬੂਟੇ ਲਾਉਣ ਦੀ ਪ੍ਰੇਰਣਾ ਕੀਤੀ ਜਾ ਰਹੀ ਹੈ, ਉੱਥੇ ਹੀ ਅਜਨਾਲਾ ਦੇ ਪਿੰਡ ਬੋਲੀਆਂ ਦੀ ਔਰਤ ਦਲਜੀਤ ਕੌਰ ਨੇ ਪੁੱਤ ਦੇ ਵਿਦੇਸ਼ ਜਾਣ ਤੋਂ ਬਾਅਦ ਬੂਟਿਆਂ ਨਾਲ ਹੀ ਪਿਆਰ ਪਾ ਲਿਆ ਤੇ ਆਪਣੇ ਘਰ ਵਿੱਚ ਵੱਖ-ਵੱਖ ਕਿਸਮਾਂ ਦੇ ਬੂਟਿਆਂ ਨੂੰ ਲਗਾ ਕੇ ਘਰ ਨੂੰ ਨਰਸਰੀ ਦਾ ਰੂਪ ਦੇ ਕੇ ਉਹਨਾਂ ਦੀ ਸਾਂਭ ਸੰਭਾਲ ਸ਼ੁਰੂ ਕਰ ਦਿੱਤੀ। ਇਸ ਸੰਬੰਧੀ ਜਦ ਦਲਜੀਤ ਕੌਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ, ਆਓ ਸੁਣਾਉਂਦੇ ਹਾਂ ਉਹ ਵੀ ਤੁਹਾਨੂੰ।
ਕੀ ਨਾਂ ਜੇ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਮੇਰਾ ਨਾਮ ਦਲਜੀਤ ਕੌਰ ਆ, ਕੋਲੀਆਂ ਪਿੰਡ ਹੈ ਅਜਨਾਲੇ ਦੇ ਕੋਲ। ਅਸੀਂ ਇਹੋ ਹੀ ਚਾਹੁੰਦੇ ਹਾਂ ਵੀ ਮਤਲਬ ਹਰ ਇੱਕ ਨੂੰ ਫਲ ਵਾਲੇ ਬੂਟੇ, ਦੂਜੇ ਬੂਟੇ, ਜਿੰਨੀ ਵੀ ਜਗ੍ਹਾ, ਸਾਡੇ ਕੋਲ ਜਗ੍ਹਾ ਥੋੜ੍ਹੀ, ਪਰ ਫਿਰ ਵੀ ਅਸੀਂ ਵੀ ਗਮਲਿਆਂ ਦੇ ਵਿੱਚ ਲਾਏ ਨੇ ਬੂਟੇ, ਲਾਉਣੇ ਚਾਹੀਦੇ ਵੱਧ ਤੋਂ ਵੱਧ। ਇਹ ਬਹੁਤ ਮਤਲਬ ਵਧੀਆ ਆਕਸੀਜਨ ਦਿੰਦੇ ਨੇ, ਹਰਿਆਲੀ ਆ, ਵਧੀਆ ਲੱਗਦੀ ਘਰ ਦੇ ਵਿੱਚ। ਜਦੋਂ ਉੱਠੀਦਾ ਸਵੇਰੇ ਹਰਿਆਲੀ ਵਧੀਆ ਲੱਗਦੀ, ਜਦੋਂ ਉੱਠੀਦਾ ਵਾ ਤੇ ਬਹੁਤ ਵਧੀਆ ਲੱਗਦੀ। ਸਾਰੇ ਇਹ ਤੇ ਕੋਈ ਗਿਣਤੀ ਨਹੀਂ ਕਿੰਨੇ ਪ੍ਰਕਾਰ ਦੇ, ਮੈਨੂੰ ਤਾਂ ਯਾਦ ਨਹੀਂ ਹੈਗਾ ਕਿੰਨੇ ਪ੍ਰਕਾਰ ਦੇ।
ਕਿੰਨੇ ਕੁ ਪ੍ਰਕਾਰ ਦੇ ਲਾਏ ਨੇ?
ਤੇ ਬਹੁਤ ਵਧੀਆ ਹਰ ਇੱਕ ਪ੍ਰਕਾਰ ਦੇ ਤਰ੍ਹਾਂ ਮਹਿੰਗੇ ਤੋਂ ਮਹਿੰਗੇ ਬੂਟੇ ਲਿਆ ਕੇ ਲਾਏ ਨੇ, ਚਾਹੀਦਾ ਹਰ ਇੱਕ ਨੂੰ।
ਕਿੰਨੀ ਕੁ ਮਿਹਨਤ ਕਰਦੇ ਹੋ?
ਮਿਹਨਤ ਤਾਂ ਬਹੁਤ ਜ਼ਿਆਦਾ ਜੇ, ਬੱਚਿਆਂ ਵਾਂਗ ਹੀ ਹੈ, ਜਿਸ ਤਰ੍ਹਾਂ ਬੱਚੇ ਪਾਲੀ ਦੇ ਉਸੇ ਤਰ੍ਹਾਂ ਇਹਨਾਂ ਨੂੰ ਵੀ ਹਰ ਇੱਕ ਚੀਜ਼ ਦੀ ਲੋੜ ਹੁੰਦੀ ਹੈ, ਖਾਦ ਦੀ ਵੀ ਲੋੜ ਹੁੰਦੀ ਹੈ, ਪਾਣੀ ਧਾਣੀ ਵੀ ਟਾਈਮ ਨਾਲ ਦੇਣਾ, ਹਰ ਇੱਕ ਚੀਜ਼ ਦੀ ਲੋੜ ਹੁੰਦੀ ਹੈ।
ਤੇ ਕਿਹੜੀ ਖਾਦ ਕਿਹੜੀ ਪੈਂਦੀ ਹੈ ਇਹਨਾਂ ਨੂੰ?
ਖਾਦ ਵਰਮੀ ਕੰਪੋਸਟ ਜਾਂ ਛਿਲਕੇ ਹੁੰਦੇ ਜਿਸ ਤਰ੍ਹਾਂ ਫਰੂਟਾਂ ਦੇ, ਉਹ ਪਾਉਣੇ, ਤੇ ਪਿਆਜ਼ ਦੇ ਛਿਲਕੇ ਆ, ਸਬਜ਼ੀਆਂ ਜਿਸ ਤਰ੍ਹਾਂ ਧੋਈ ਦੇ, ਚੌਲ ਚਾਲ ਧੋਈਏ, ਦਾਲ ਧੋਈ ਦੀ, ਉਹਨਾਂ ਦਾ ਪਾਣੀ ਸੇਵ ਕਰਕੇ ਉਹ ਪਾਉਣਾ। ਜਿਸ ਤਰ੍ਹਾਂ ਹੁਣ ਬਾਰਿਸ਼ ਜ਼ਿਆਦਾ ਹੋਣ ਲਈ ਤੇ ਗਮਲੇ 'ਚ ਪਾਣੀ ਜ਼ਿਆਦਾ ਹੋ ਗਿਆ, ਉਹ ਫਿਰ ਕੱਢ ਲੈਣਾ, ਜ਼ਿਆਦਾ ਪਾਣੀ ਵੀ ਨਹੀਂ ਚੰਗਾ। ਫਿਰ ਉਹ ਸੇਵ ਕਰਕੇ ਬਾਅਦ ਵਿੱਚ ਜਦੋਂ ਮਤਲਬ ਮਿੱਟੀ ਡਰਾਈ ਹੋ ਗਈ ਥੋੜ੍ਹੀ ਜਿਹੀ, ਤੇ ਫਿਰ ਉਹਦੇ ਵਿੱਚ ਪਾਉਣਾ ਪਾਣੀ, ਫਿਰ ਦੁਬਾਰਾ ਦੇ ਦੇਣਾ ਉਹ।
ਕਿੰਨੀ ਕੁ ਆਕਸੀਜਨ ਮਿਲਦੀ ਹੈ ਇਹਨਾਂ ਨੂੰ?
ਆਕਸੀਜਨ ਤਾਂ ਬਹੁਤ ਮਿਲਦੀ ਹੈ, ਇਹ ਤਾਂ ਆਪਣੀ ਚਲੋ ਖੇਚਲ ਖੇਚਲ ਨਹੀਂ ਕਰਦੀ ਦੁਨੀਆ, ਖੇਚਲ ਕਰਕੇ ਕਟਾਈ ਕਰੀ ਜਾਂਦੇ ਆ, ਰੁੱਖ ਸਾਰੇ ਸਾੜੀ ਜਾਂਦੇ ਅੱਗਾਂ ਲਾ ਲਾ ਕੇ। ਇਹ ਧਿਆਨ ਦੇਣਾ ਚਾਹੀਦਾ ਇਹਦੇ ਵਿੱਚ, ਵਾਤਾਵਰਨ ਵਿੱਚ ਚਲੋ ਹਰਿਆਲੀ ਹੋਣੀ ਚਾਹੀਦੀ, ਆਕਸੀਜਨ ਚਾਹੀਦੀ ਹੈ।
ਘਰ ਵੱਲੋਂ ਕਿੰਨੀ ਸਪੋਰਟ ਤੁਹਾਨੂੰ ਤੁਸੀਂ ਇਸ ਸੇਵਾ?
ਘਰ ਵੱਲੋਂ ਤੇ ਪੂਰੀ ਸਪੋਰਟ ਜੀ, ਹਰ ਇੱਕ ਪਰਿਵਾਰਕ ਮੈਂਬਰ ਸਾਰੇ ਪੂਰੀ ਸਪੋਰਟ ਕਰਦੇ ਜੀ।
ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਆਮ ਲੋਕਾਂ ਨੂੰ ਇਹ ਵੀ ਜਿੰਨਾ ਵੀ ਥੋੜਾ ਥੋੜਾ ਥਾਂ ਹੈਗਾ, ਗਮਲੇ ਤੁਸੀਂ ਵੱਧ ਤੋਂ ਵੱਧ ਲਾਓ, ਬੂਟੇ ਲਾਓ ਵਿੱਚ। ਵੀ ਜੇ ਨਹੀਂ ਜਗ੍ਹਾ ਹੈਗੀ ਤੇ ਗਮਲੇ ਵੀ ਲੱਗ ਸਕਦੇ ਨੇ, ਸਟੈਂਡ ਬਣਵਾ ਕੇ ਉੱਤੇ ਤੁਸੀਂ ਗਮਲੇ ਜਿੰਨੇ ਮਰਜ਼ੀ ਰੱਖ ਸਕਦੇ ਜੇ। ਇਹ ਹੈ ਵੀ ਹਰਿਆਲੀ ਜਿਹੜੀ ਬਹੁਤ ਜ਼ਰੂਰੀ ਹੈ, ਹਰਿਆਲੀ ਨਾਲ ਜੁੜੋ ਤੁਸੀਂ, ਆਕਸੀਜਨ ਲਓ।